Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨ ਘਾਲਿਓ। ਜੋ ਪਰਮੇਸ਼ਰ ਦਾ ਦਾਸ ਹੈ ਉਹ ਲੋਕ ਵੱਲੋਂ ਕੀਤਾ ਮਾਨ ਸਤਿਕਾਰ, ਸਰੀਰਾਂ ਪਦਾਰਥਾਂ ਸੰਬੰਧੀਆਂ ਦਾ ਮੋਹ, ਧਨ ਇਕੱਤਰ ਕਰਨ ਦਾ ਲੋਭ ਲਾਲਚ ਅਤੇ ਕਾਮ ਆਦਿ ਵਿਕਾਰਾਂ ਪੁਨਾ ਬੀਓ ਦੂਜਾ ਸੁਭਾਅ ਦ્વੈਤ ਭਾਵ ਵਾਲਾ ਚਿੱਤ ਵਿੱਚ ਨਹੀਂ ਪਾਉਣਾ ਧਾਰਨਾ ਕਰਦਾ। ਨਾਮ ਰਤਨ ਗੁਣਾ ਹਰ ਬਣਜੇ ਲਾਦ ਵਖਰ ਲੈ ਚਾਲਿਓ। ਸਗੋਂ ਸੇਵਕ ਜਨ ਤਾਂ ਪਰਮੇਸ਼ਰ ਦੇ ਨਾਮ ਰੂਪੀ ਰਤਨ ਤੇ ਹਰੀ ਦੀ ਪ੍ਰਾਪਤੀ ਵਾਲੇ ਗੁਣਾਂ ਨੂੰ ਗੁਰਾਂ ਦੇ ਪਾਸੋਂ ਬਣਜੇ ਹੁੰਦਾ ਖਰੀਦਦਾ ਹੈ ਅਤੇ ਨਾਮ ਰੂਪੀ ਲਾਭਦਾਇਕ ਵਖਰ ਸੌਦੇ ਨੂੰ ਅੰਤঃਕਰਨ ਰੂਪੀ ਗੱਡੇ ਉੱਤੇ ਲੱਦ ਕੇ ਪਰਲੋਕ ਨੂੰ ਲੈ ਕੇ ਚੱਲਦਾ ਹੈ। ਸੇਵਕ ਕੀ ਓੜਕ ਨਿਭਹੀ ਪ੍ਰੀਤ। ਉਸ ਸੇਵਕ ਦਾਸ ਦੀ ਓੜਕ ਅੰਤ ਤੱਕ ਪਰਮੇਸ਼ਰ ਦੇ ਨਾਲ ਸਿਰ ਤੋੜ ਪ੍ਰੀਤੀ ਜਿਹੜੀ ਨਿਭਹੀ ਨਿਭਦੀ ਹੈ। ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ ਰਹਾਉ। ਉਸ ਸੇਵਕ ਨੇ ਸੰਸਾਰ ਵਿੱਚ ਜਿਉਂਦਿਆਂ ਵੀ ਸਾਹਿਬ ਮਾਲਕ ਪਰਮੇਸ਼ਰ ਨੂੰ ਆਪਣਾ ਜਾਣ ਕੇ ਸੇਵਨਾ ਕੀਤਾ ਹੈ ਅਤੇ ਅੰਤ ਪਰਲੋਕ ਨੂੰ ਚੱਲਦੇ ਸਮੇਂ ਵੀ ਪਰਮੇਸ਼ਰ ਨੂੰ ਆਪਣੇ ਚਿੱਤ ਵਿੱਚ ਯਾਦ ਰੱਖਿਆ ਹੈ। ਰਹਾਉ। ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ। ਹਾਂ, ਜਿਹੋ ਜਿਹੀ ਠਾਕੁਰ ਮਾਲਕ ਪਰਮੇਸ਼ਰ ਗੁਰਾਂ ਨੇ ਆਗਿਆ ਕੀਤੀ ਹੈ, ਸੇਵਕ ਜਨ ਨੇ ਉਸ ਆਗਿਆ ਤੋਂ ਮੁਖ ਮੂੰਹ ਨਹੀਂ ਮੋੜਨਾ ਕੀਤਾ, ਭਾਵ ਹਰ ਵਕਤ ਆਗਿਆ ਮੰਨਦਾ ਹੈ। ਸਹਿਜ ਆਨੰਦ ਰਖਿਓ ਗ੍ਰਿਹ ਭੀਤਰ, ਉਠ ਉਆਹੂ ਕਉ ਦੌਰਿਓ। ਸੇਵਕ ਜਨ ਨੂੰ ਜੇ ਗ੍ਰਿਹ ਘਰ ਦੇ ਵਿੱਚ ਰੱਖਿਆ ਤਾਂ ਹੀ ਸਹਿਜ ਆਨੰਦ ਵਿੱਚ ਰਹਿੰਦਾ ਹੈ। ਜੇਕਰ ਕਹਿਆ ਕਿ ਬਾਹਰ ਜਾ ਕੇ ਕੰਮ ਕਰੋ ਤਾਂ ਉੱਠ ਕੇ ਉਸ ਕਾਜ ਕਰਨ ਨੂੰ ਹੀ ਦੌੜਦਾ ਹੈ। ਅਥਵਾ ਸੇਵਕ ਜਨ ਨੇ ਗੁਰਾਂ ਦੁਆਰਾ ਸਹਿਜ ਸਰੂਪ ਦੇ ਆਨੰਦ ਨੂੰ ਆਪਣੇ ਹਿਰਦੇ ਰੂਪੀ ਗ੍ਰਿਹ ਘਰ ਦੇ ਵਿੱਚ ਧਾਰਨ ਕਰਕੇ ਰੱਖਿਆ ਹੈ ਅਤੇ ਦੁਨੀਆ ਤੋਂ ਉੱਠ ਭਾਵ ਹੁੰਦਾ ਉਪਰਾਮ ਹੋ ਕੇ ਉਆਹੂ ਉਆਹੂ ਤੋਂ ਭਾਵ ਉਸੇ ਬ੍ਰਹਮਾਨੰਦ ਦੇ ਵਿੱਚ ਦੌਰਿਓ ਦੌੜ ਕੇ ਪਹੁੰਚ ਜਾਂਦਾ, ਭਾਵ ਸੱਚ ਸਰੂਪ ਦੇ ਵਿੱਚ ਅਭੇਦ ਹੋ ਜਾਂਦਾ ਹੈ।
ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੇਕਰ ਸੇਵਕ ਜਨ ਨੂੰ ਗੁਰੂ ਵਾ ਪਰਮੇਸ਼ਰ ਦੀ ਆਗਿਆ ਰਜ਼ਾ ਵਿੱਚ ਭੁੱਖ ਭਾਵ ਕਿਸੇ ਪ੍ਰਕਾਰ ਦੀ ਤਕਲੀਫ ਆ ਜਾਵੇ ਤਾਂ ਸੋਈ ਉਸ ਨੂੰ ਹੀ ਸੁਖਾ ਸੁੱਖ ਕਰਕੇ ਮੰਨਿਆ ਹੈ ਅਤੇ ਉਸਨੇ ਪਦਾਰਥਾਂ ਦੇ ਵਿਛੜਨੇ ਕਰਕੇ ਸੋਗ ਗਮੀ ਤੇ ਪਦਾਰਥਾਂ ਦੇ ਆਉਣ ਤੇ ਹਰਖ ਖੁਸ਼ੀ ਨਹੀਂ ਜਾਣਨਾ ਕੀਤੀ, ਸਦਾ ਇੱਕ ਰਸ ਹੀ ਰਹਿੰਦਾ ਹੈ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ, ਸੋ ਮਾਥੈ ਲੇ ਮਾਨਿਓ। ਸਾਹਿਬ ਮਾਲਕ ਪਰਮੇਸ਼ਰ ਦਾ ਜੋ ਜੋ ਭਾਵ ਜਿਹੜਾ ਜਿਹੜਾ ਹੁਕਮ ਸੇਵਕ ਨੂੰ ਹੋਇਆ ਉਸ ਨੂੰ ਸੇਵਕ ਜਨ ਨੇ ਸੱਚਾ ਕਰਕੇ ਆਪਣੇ ਅੰਤঃਕਰਨ ਵਿੱਚ ਲੈ ਕੇ ਸਿਰ ਮੱਥੇ ਤੇ ਮੰਨਣਾ ਕੀਤਾ ਹੈ। ਭਇਓ ਕਿਰਪਾਲ ਠਾਕੁਰ ਸੇਵਕ ਕੋ ਸਵਰੇ ਖਲਤ ਪਲਾਤਾ। ਜਦ ਠਾਕੁਰ ਮਾਲਕ ਪਰਮੇਸ਼ਰ ਸੇਵਕ ਦਾਸ ਉੱਤੇ ਕਿਰਪਾਲੂ ਦਿਆਲੂ ਹੋਇਆ, ਤਦ ਸੇਵਕ ਜਨ ਦੇ ਖਲਤ ਪਲਾਤਾ ਲੋਕ ਤੇ ਪਰਲੋਕ ਦੋਵੇਂ ਸੰਵਰੇ ਸਵਰ ਗਏ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਨੇ ਖਸਮ ਮਾਲਕ ਪਰਮੇਸ਼ਰ ਨੂੰ ਪਛਾਣ ਲਿਆ ਹੈ, ਉਹ ਸੇਵਕ ਦਾਸ ਧੰਨਤਾ ਦੇ ਯੋਗ ਹੈ ਤੇ ਉਸ ਦਾ ਮਨੁੱਖਾ ਜਨਮ ਧਾਰ ਕੇ ਸੰਸਾਰ ਵਿੱਚ ਆਉਣਾ ਸਫਲਾ ਹੈ ਵਾ ਸਹਿਤ ਗਿਆਨ ਰੂਪੀ ਫਲ ਦੇ ਹੈ। ਮਾਰੂ ਮਹੱਲਾ ਪੰਜਵਾ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੈਰਾਗਮਈ ਸ਼ਬਦ ਉਚਾਰਨ ਕਰਦੇ ਆ। ਸੋ ਇੱਥੇ ਨੋਟ ਕਰਨ ਵਾਲੀ ਇਹ ਗੱਲ ਹੈ ਕਿ ਪੰਜਵੇਂ ਗੁਰਾਂ ਨੇ ਅਕਾਲ ਪੁਰਖ ਦੀ ਜੋਤ ਵਿੱਚ ਲੀਨ ਹੋਣ ਵੇਲੇ ਆਪਣੀ ਅਵਸਥਾ ਨੂੰ ਕਥਨ ਕਰਦਿਆਂ ਇਸੇ ਸ਼ਬਦ ਨੂੰ ਉਚਾਰਨ ਕਰਕੇ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਹਾਂ, ਜਦ ਨਿਸ਼ਕਾਮ ਕਰਮ ਫਲ ਦੇਣ ਨੂੰ ਖੁੱਲ੍ਹ ਗਏ, ਭਾਗ ਜਾਗ ਪਏ, ਤਦ ਕਹਿੰਦੇ ਮਾਲਕ ਵਾਹਿਗੁਰੂ ਦੀ ਕਿਰਪਾ ਮਿਹਰ ਹੋਈ। ਜਦ ਮਾਲਕ ਪਰਮੇਸ਼ਰ ਦੀ ਮਿਹਰ ਹੋਈ ਤਾਂ ਕਰਮ ਖੁੱਲ੍ਹਿਆ ਅਤੇ ਹਰੀ ਹਰ ਵਾਹਿਗੁਰੂ ਦੇ ਕੀਰਤਨ ਤਾਈਂ ਇੱਕ ਰਸ ਗਾਉਣਾ ਕੀਤਾ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਜੋ ਸੰਸਾਰ ਦੇ ਧੌਣ ਦੌੜਨ ਦੀ ਸ਼ਰਮ ਥਕਾਵਟ ਥੱਕ ਨਿਵਰਤ ਹੋ ਗਈ, ਹੁਣ ਸੱਚ ਸਰੂਪ ਵਿੱਚ ਬਿਸਰਾਮਾ ਟਿਕਾ ਸਥਿਤੀ ਪਾਉਣਾ ਕੀਤੀ ਹੈ ਅਤੇ ਜੂਨਾਂ ਦੀ ਧਾਈ ਧੌਣੀ ਦੌੜ ਵੀ ਸਗਲ ਸਾਰੀ ਮਿਟ ਨਿਵਰਤ ਹੋ ਗਈ।
ਅਬ ਮੋਹਿ ਜੀਵਨ ਪਦਵੀ ਪਾਈ। ਅਬ ਕਹੀਏ ਹੁਣ ਮੈਂ ਜੀਵਨ ਪਦਵੀ ਭਾਵ ਆਤਮ ਪਦਵੀ ਪਾ ਲਈ ਹੈ। ਚੀਤ ਆਇਓ ਮਨ ਪੁਰਖ ਬਿਧਾਤਾ, ਸੰਤਨ ਕੀ ਸਰਣਾਈ ਰਹਾਉ। ਗੁਰੂ ਸੰਤਨ ਸੰਤ ਦੀ ਸਰਣਾਈ ਓਟ ਵਿੱਚ ਪੈਣ ਕਰਕੇ ਪੁਰਖ ਪੁਰਖਾਰਥ ਦੇਣ ਵਾਲੇ ਤੇ ਕਰਮਾਂ ਅਨੁਸਾਰ ਵਿਧਾਤਾ ਫਲ ਪ੍ਰਦਾਤੇ ਪਰਮੇਸ਼ਰ ਦਾ ਨਾਮ ਮੇਰੇ ਮਨ ਹਿਰਦੇ ਵਿੱਚ ਚੇਤੇ ਆਇਆ ਹੈ। ਵਾ ਮੇਰੇ ਚੀਤ ਵਿੱਚ ਕਹੀਏ ਸ਼੍ਰੋਮਣੀ ਵਿਧਾਤੇ ਪੁਰਖ ਪਰਮੇਸ਼ਰ ਦਾ ਨਾਮ ਚੇਤੇ ਆਇਆ ਹੈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਕਾਮ ਮੰਦ ਵਾਸ਼ਨਾ, ਕ੍ਰੋਧ ਗੁੱਸਾ ਤੇ ਲੋਭ ਲਾਲਚ ਤੇ ਮੋਹ ਆਦਿ ਸਾਰੇ ਵਿਕਾਰ ਨਿਵਰਤ ਹੋ ਗਏ ਅਤੇ ਸਾਰੇ ਬੈਰਾਈ ਵੈਰੀ ਵੀ ਨਿਵਾਰੇ ਦੂਰ ਹੋ ਗਏ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤ ਹੈ ਨ ਭਇਓ ਦੂਰਾਈ। ਪਾਤਸ਼ਾਹ ਫਰਮਾਉਂਦੇ ਪਰਮੇਸ਼ਰ ਸਦਾ ਹੀ ਹਜੂਰ ਸਾਹਮਣੇ ਹੈ। ਜੋ ਚਿੱਤ ਨੂੰ ਨਾਮ ਵਿੱਚ ਜੋੜ ਕੇ ਹਿਰਦੇ ਵਿੱਚ ਹਾਜ਼ਰ ਸਮਝਣ ਵਾਲੇ, ਉਹਨਾਂ ਤੇ ਦ੍ਰਿਸ਼ਟਾ ਰੂਪ ਪਰਮੇਸ਼ਰ ਨਾਜ਼ਰ ਹੁੰਦਾ ਨਜ਼ਰ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਵਾ ਪਰਮੇਸ਼ਰ ਸਦਾ ਹੀ ਹਾਜ਼ਰ ਅੰਗ ਸੰਗ ਹੈ। ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਉਹ ਨੇੜੇ ਹੈ ਅਤੇ ਸਭ ਤੇ ਦ੍ਰਿਸ਼ਟਾ ਰੂਪ ਹੋ ਕੇ ਆਪਣੀ ਨਜ਼ਰ ਰੱਖਣ ਵਾਲਾ ਹੈ। ਤੇ ਕਹਿੰਦੇ ਕਤ ਹੈ ਨਾ ਭਇਓ ਦੂਰਾਈ, ਉਹ ਕਦੇ ਵੀ ਦੂਰਾਈ ਦੂਰ ਨਹੀਂ ਹੋਇਆ, ਉਹ ਕਦੇ ਵੀ ਛਿਪਦਾ ਨਹੀਂ ਹੈ, ਉਹ ਸਦਾ ਗੁਰਮੁਖਾਂ ਦੇ ਹਿਰਦੇ ਵਿੱਚ ਪ੍ਰਤੱਖ ਰਹਿੰਦਾ ਹੈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ। ਜਦ ਸ਼ਾਂਤ ਆਤਮਾ ਵਾਲੇ ਸਤਿਗੁਰੂ ਸਾਹਿਬ ਜੀ ਸਹਾਇਕ ਹੋਏ, ਤਦ ਸੁਖ ਆਨੰਦ ਸਰੂਪ ਦੀ ਪ੍ਰਾਪਤੀ ਵਾਲੇ ਤੇ ਸ਼ਾਂਤ ਚਿੱਤ ਹੋ ਗਏ ਹਨ ਅਤੇ ਸਾਰੀ ਸ਼ਰਧਾ ਪੂਰੀ ਹੋ ਗਈ। ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨ ਜਾਈ। ਗੁਰੂ ਸਾਹਿਬ ਜੀ ਨੇ ਇੱਕ ਖਿਨ ਛਿਨ ਦੇ ਵਿੱਚ ਹੀ ਪਤਿਤ ਪਾਪੀ ਪੁਰਖ ਪਵਿੱਤਰ ਜੀਵਨ ਵਾਲੇ ਕੀਤੇ ਹਨ ਤੇ ਕਰ ਦਿੱਤੇ। ਇਸੇ ਕਰਕੇ ਗੁਰਾਂ ਦੁਆਰਾ ਪਰਮੇਸ਼ਰ ਦੀ ਸ਼ੋਭਾ ਕਥਨ ਨਹੀਂ ਕੀਤੀ ਜਾ ਸਕਦੀ। ਗੁਰਾਂ ਦੁਆਰਾ ਪਰਮੇਸ਼ਰ ਦੀ ਜਿਹੜੀ ਸ਼ੋਭਾ ਉਹ ਕਥਨ ਕੀਤੀ ਜਾ ਸਕ ਨਹੀਂ ਕੀਤੀ ਜਾ ਸਕਦੀ। ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਓਟ ਆਈ। ਜਿਨ੍ਹਾਂ ਗੁਰਮੁਖਾਂ ਨੇ ਗੋਬਿੰਦ ਪਰਮੇਸ਼ਰ ਦੇ ਚਰਨਾਂ ਦੀ ਓਟ ਲੈਣਾ ਕੀਤੀ ਹੈ, ਉਹ ਨਿਰਭਉ ਡਰ ਤੋਂ ਰਹਿਤ ਹੋ ਗਏ ਅਤੇ ਉਹਨਾਂ ਦੇ ਸਾਰੇ ਭੈ ਡਰ ਖੋਏ ਮੇਟ ਦਿੱਤੇ ਹਨ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨ ਰੈਣ ਦਿਨਸ ਰਾਤ ਦਿਨੇ ਚਿੱਤ ਦੀ ਬਿਰਤੀ ਲਾ ਕੇ ਜੋੜ ਕਰਕੇ ਠਾਕੁਰ ਮਾਲਕ ਪਰਮੇਸ਼ਰ ਦਾ ਜਸ ਕੀਰਤਨ ਗਾਉਂਦੇ ਹਨ। ਮਾਰੂ ਮਹੱਲਾ ਪੰਜਵਾ।
ਜੋ ਸਮਰੱਥ ਸਰਬ ਗੁਣ ਨਾਇਕ ਤਿਸ ਕੋ ਕਬਹੁ ਨ ਗਾਵਸ ਰੇ। ਜਿਹੜਾ ਪਰਮੇਸ਼ਰ ਸਰਬ ਸ਼ਕਤੀਵਾਨ ਤੇ ਸਾਰੇ ਗੁਣਾਂ ਦਾ ਨਾਇਕ ਪ੍ਰੇਰਕ ਹੈ, ਹੇ ਭਾਈ, ਉਸ ਦੇ ਤਾਈਂ ਤੂੰ ਕਦੇ ਵੀ ਗਾਵਸ ਗਾਉਂਦਾ ਹੀ ਨਹੀਂ ਹੈ। ਛੋਡ ਜਾਇ ਖਿਨ ਭੀਤਰ ਤਾਕੋ, ਉਆ ਕੋ ਫਿਰ ਫਿਰ ਧਾਵਸ ਰੇ। ਹਾਂ, ਤੇਰੇ ਤਾਈਂ ਜਿਸ ਪਦਾਰਥਾਂ ਨੇ ਇੱਕ ਛਿਨ ਦੇ ਵਿੱਚ ਹੀ ਛੱਡ ਕੇ ਚਲੇ ਜਾਣਾ ਹੈ, ਹੇ ਭਾਈ, ਉਸ ਪਦਾਰਥਾਂ ਦੇ ਵਾਸਤੇ ਤੂੰ ਫਿਰ ਫਿਰ ਮੁੜ ਮੁੜ ਕੇ ਧਾਵਸ ਦੌੜਦਾ ਫਿਰਦਾ ਹੈ। ਆਪਣੇ ਪ੍ਰਭ ਕੋ ਕਿਉ ਨ ਸਮਾਰਸ ਰੇ। ਹੇ ਭਾਈ, ਤੂੰ ਆਪਣੇ ਪਰਮੇਸ਼ਰ ਨੂੰ ਕਿਉਂ ਨਹੀਂ ਸਮਾਰਸ ਸੰਭਾਲਦਾ, ਚੇਤੇ ਕਰਦਾ? ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰਸ ਰੇ। ਰਹਾਉ। ਸੋ ਇਸ ਦਾ ਜਿਹੜਾ ਮੁੱਖ ਪਾਠ ਆ ਉਹ ਜਾਰਸੀ ਆ, ਪਰ ਕਈ ਸਰੂਪਾਂ ਵਿੱਚ ਜਾਗਸ ਪਾਠ ਵੀ ਹੁੰਦਾ ਹੈ। ਸੋ ਰਹੋ ਵਿਚਾਰ। ਕਹਿੰਦੇ ਤੂੰ ਬੈਰੀ ਵੈਰ ਕਰਨ ਵਾਲੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਆਦਿਕ, ਇਹਨਾਂ ਦਾ ਸੰਗੀ ਹੋ ਰਿਹਾ, ਇਹਨਾਂ ਨੂੰ ਮਿੱਤਰ ਬਣਾਇਆ। ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਵਿਸ਼ਿਆਂ ਦਾ ਸੰਗੀ ਹੋ ਰਿਹਾ ਅਤੇ ਉਹਨਾਂ ਨਾਲ ਰੰਗ ਪ੍ਰੇਮ ਕਰਕੇ ਫਿਰ ਉਹਨਾਂ ਦੇ ਰਸ ਆਨੰਦ ਨੂੰ ਭੋਗਣ ਵਿੱਚ ਰਚਿਆ ਰਹਿੰਦਾ ਹੈ। ਵੈਰੀ ਕਾਮਾਦਿਕਾਂ ਦੀ ਸੰਗਤ ਕਰਕੇ ਵਿਸ਼ਿਆਂ ਨੂੰ ਭੋਗਣ ਦੇ ਆਨੰਦ ਵਿੱਚ ਰਚਿਆ ਰਹਿੰਦਾ। ਉਹਨਾਂ ਵਿਸ਼ਿਆਂ ਦਾ ਸੰਗ ਕਰਕੇ ਤੂੰ ਆਪਣੀ ਜੀਅਰਾ ਜ਼ਿੰਦਗੀ ਨੂੰ ਤ੍ਰਿਸ਼ਨਾ ਰੂਪ ਅੱਗ ਵਿੱਚ ਜਾਰਸ ਕਹੀਏ ਜਾਲ ਸਾੜ ਰਿਹਾ। ਤਿਨਾਂ ਵਿਸ਼ਿਆਂ ਦੇ ਨਾਲ ਲੱਗ ਕਰਕੇ ਤੂੰ ਆਪਣੇ ਹਿਰਦੇ ਵਿੱਚ ਵਿਕਾਰਾਂ ਨੂੰ ਭੋਗਣ ਦੀ ਅੱਗ, ਦੂਸਰੇ ਪਾਠ ਦੇ ਹਿਸਾਬ ਨਾਲ ਜਾਗਸ ਜਗਾ ਰਿਹਾ ਹੈ। ਰਹਾਉ। ਜਾ ਕੈ ਨਾਮ ਸੁਨਿਐ ਜਮ ਛੋਡੈ, ਤਾ ਕੀ ਸਰਣ ਨ ਪਾਵਸ ਰੇ। ਜਿਸ ਪਰਮੇਸ਼ਰ ਦੇ ਨਾਮ ਨੂੰ ਸੁਣਨੇ ਕਰਕੇ ਜਮਦੂਤ ਵੀ ਛੱਡ ਜਾਂਦਾ ਹੈ, ਹੇ ਭਾਈ, ਉਸ ਪਰਮੇਸ਼ਰ ਦੀ ਸਰਣ ਓਟ ਵਿੱਚ ਤੂੰ ਕਿਉਂ ਨਹੀਂ ਆਪਣੇ ਆਪ ਨੂੰ ਪਾਉਂਦਾ? ਕਾਢ ਦੇ ਸਿਆਲ ਬਪਰੇ ਕਉ, ਤਾ ਕੀ ਓਟ ਟਿਕਾਵਸ ਰੇ। ਹੇ ਭਾਈ, ਤੂੰ ਬਪਰੇ ਵਿਚਾਰੇ ਆਲਸ ਰੂਪੀ ਸਿਆਲ ਗਿੱਦੜ ਦੇ ਤਾਈਂ ਮਨ ਵਿੱਚ ਬਾਹਰ ਕੱਢ ਦੇਣਾ ਕਰ। ਉਸ ਆਲਸ ਦੀ ਓਟ ਟੇਕ ਵਿੱਚ ਤੂੰ ਆਪਣੇ ਆਪ ਨੂੰ ਕਿਉਂ ਟਿਕਾਉਂਦਾ ਹੈ? ਵਾ ਉਸ ਹਰੀ ਰੂਪ ਸ਼ੇਰ ਵਾ ਉਦਮ ਰੂਪ ਸ਼ੇਰ ਦੀ ਓਟ ਵਿੱਚ ਆਪਣੇ ਹਿਰਦੇ ਵਿੱਚ ਟਿਕਾ ਲੈਣਾ ਕਰ। ਜਿਸ ਕਾ ਜਾਸ ਸੁਨਤ ਭਵ ਤਰੀਐ, ਤਾ ਸਿਉ ਰੰਗ ਨ ਲਾਵਸ ਰੇ। ਪਾਤਸ਼ਾਹ ਫਰਮਾਉਂਦੇ, ਹੇ ਭਾਈ, ਪਰਮੇਸ਼ਰ ਦਾ ਜਸ ਸੁਣ ਕੇ ਭਾਵ ਭਵ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਉਸ ਪਰਮੇਸ਼ਰ ਦੇ ਨਾਲ ਤੂੰ ਰੰਗ ਪ੍ਰੇਮ ਕਿਉਂ ਨਹੀਂ ਲਾਵਸ ਲਾਉਂਦਾ ਹੈ? ਥੋਰੀ ਬਾਤ ਅਲਪ ਸੁਪਨੇ ਕੀ ਬਹੁਰ ਬਹੁਰ ਅਟਕਾਵਸ ਰੇ। ਹੇ ਭਾਈ, ਥੋੜੀ ਜਿਹੀ ਹੀ ਜ਼ਿੰਦਗੀ ਦੀ ਬਾਤ ਗੱਲ ਹੈ ਤੇ ਤੇਰੀ ਅਲਪ ਤੁਛ ਬੁੱਧੀ ਹੈ ਵਾ ਤੇਰੀ ਜ਼ਿੰਦਗੀ ਦੀ ਥੋੜੀ ਜਿਹੀ ਗੱਲ ਹੈ। ਤੂੰ ਅਲਪ ਤੁਛ ਮਾਤਰ ਤੇ ਸੁਪਨੇ ਦੀ ਨਿਆਈ ਪਦਾਰਥਾਂ ਦੇ ਵਿੱਚ ਬਹੁਰ ਬਹੁਰ ਮੁੜ ਮੁੜ ਕੇ ਕਿਉਂ ਆਪਣੇ ਚਿੱਤ ਨੂੰ ਅਟਕਾਉਂਦਾ ਹੈ? ਭਇਓ ਪ੍ਰਸਾਦ ਕਿਰਪਾ ਨਿਧ ਠਾਕੁਰ ਸੰਤ ਸੰਗ ਪਤ ਪਾਈ। ਜਿਨ੍ਹਾਂ ਗੁਰਮੁਖ ਜਨਾਂ ਉੱਤੇ ਕਿਰਪਾ ਮਿਹਰ ਦਾ ਨਿਧ ਸਮੁੰਦਰ ਵਾ ਖਜ਼ਾਨਾ ਠਾਕੁਰ ਸੁਆਮੀ ਪਰਮੇਸ਼ਰ ਪ੍ਰਸਾਦ ਕਿਰਪਾਲੂ ਹੋਇਆ ਹੈ, ਉਹਨਾਂ ਨੇ ਸੰਤਾਂ ਦੀ ਸੰਗਤ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਰੂਪ ਪਦ ਇੱਜ਼ਤ ਪਾ ਲਈ ਹੈ ਵਾ ਪਦ ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ ਹੈ, ਭਾਵ ਨਿਰਵਿਕਾਰ ਰੂਪ ਜੀਵਨ ਰੂਪ ਪਦਵੀ ਪਾਉਣਾ ਕੀਤੀ ਹੈ। ਕਹੁ ਨਾਨਕ ਤ੍ਰੈ ਗੁਣ ਭ੍ਰਮ ਛੂਟਾ ਜੋ ਪ੍ਰਭ ਭਏ ਸਹਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਉਹਨਾਂ ਦੇ ਅੰਦਰੋਂ ਤ੍ਰੈ ਗੁਣ ਤਿੰਨਾਂ ਗੁਣਾਂ ਦੀ ਉਪਾਸ਼ਨਾ ਕਰਨ ਦਾ ਭਰਮ ਛੁੱਟ ਗਿਆ ਵਾ ਤਿੰਨ ਗੁਣ ਤੇ ਸਾਰਾ ਭਰਮ ਛੁੱਟ ਮਿਟ ਗਿਆ। ਕਦੋਂ? ਜਦੋਂ ਪਰਮੇਸ਼ਰ ਜੀ ਸਹਾਇਕ ਹੋ ਗਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।